ਮੈਂ ਕਿੱਥੇ ਆ? ਮਾਈਕ ਨਹੀਂ ਹੈਗਾ। ਮਾਈਕ ਅੱਜ ਮੈਂ ਮੈਂ ਰਤਨ ਕੋਲ ਬੈਠਾ ਸੀਗਾ, ਉਹਨੂੰ ਫੋਨ ਆਇਆ ਉਧਰੋਂ, ਨਾਲੇ ਮੈਂ ਇੱਧਰ ਆ ਗਿਆ। ਮਾਈਕ।
ਉਹ ਭੱਜ ਚੁੱਕੇ ਨੇ ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਮੌਕੇ ਤੇ ਪਹੁੰਚ ਚੁੱਕਿਆ ਹੈ ਤੇ ਇਹ ਗੱਡੀ ਆ ਐਕਟਿਵਾ ਜਿਹੜੀ ਛੱਡ ਕੇ ਇੱਥੋਂ ਭੱਜੇ ਨੇ। ਤੇ ਪੁਲਿਸ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਜਾਣਕਾਰੀ ਅਹ, ਅਹ, ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕੋਈ ਹੁਣ ਪੁਲਿਸ ਵੱਲੋਂ ਜਿਹੜੀ ਉਹ ਕਾਰਵਾਈ ਕੀਤੀ ਜਾ ਰਹੀ ਹੈ।
ਐਮਸੀ ਆ, ਕੌਂਸਲਰ ਮੌਜੂਦਾ ਇੱਥੇ।
ਕਿਹੜੀ ਜਗ੍ਹਾ ਖੜੇ ਆਪਾਂ ਇਸ ਟਾਈਮ?
ਭਾਈ S S Sahibzada Ajit Singh Nagar, old Tanda road.
ਇਹ ਕੀ ਗੱਲਬਾਤ ਹੋਈ ਹੈ ਜੀ ਇੱਥੇ?
ਸਰ, ਸਾਨੂੰ ਪਤਾ ਲੱਗਾ ਇੱਥੇ ਤੇ ਮਹੱਲੇ ਚੋਂ ਦੱਸਿਆ ਕਿ ਇਦਾਂ ਦਾ ਗੋਲੀ ਚੱਲੀ ਹੈ ਇੱਥੇ। ਸੁਣਨ 'ਚ ਇਹ ਆ ਰਿਹਾ ਕਿ ਇੱਥੋਂ ਦਸ ਬਾਰਾਂ ਮੁੰਡੇ ਆਏ, ਆ ਕੇ ਇੱਥੇ ਇਹਨਾਂ ਦੇ ਮੁੰਡਾ ਇੱਥੇ ਗੱਡੀ ਤੋਂ ਆ ਰਿਹਾ ਸੀ, ਇਹਦੇ ਨਾਲ ਗਾਲੀ ਗਲੋਚ ਹੋਏ ਆ ਤੇ ਇੱਥੇ ਗੋਲੀਆਂ ਚਲਾ ਕੇ ਤੇ ਇੱਧਰ ਨੂੰ ਨਿਕਲ ਗਏ ਆ।
ਤੇ ਕਿੰਨੇ ਕੁ ਜਾਣੇ ਸੀਗੇ ਜੀ, ਕੁਛ ਲੱਗਿਆ ਪਤਾ?
ਦਸ ਤੋਂ ਬਾਰਾਂ ਦੱਸਦੇ ਆ ਜੀ।
ਅੱਛਾ ਜੀ, ਤੇ ਕਿ- ਕਿ- ਕਿੰਨੇ ਰਾਉਂਡ ਫਾਇਰ ਹੋਏ ਆ ਜੀ?
ਹਾਂ, ਚਾਰ ਰਾਉਂਡ ਦੱਸਦੇ ਪਏ, ਤਿੰਨ ਤੋਂ ਚਾਰ ਰਾਉਂਡ ਦੱਸਦੇ ਪਏ।
ਫਾਇਰ ਹੋਏ ਜਿਹੜੇ ਲ- ਲੱਗੀ ਤਾਂ ਨਹੀਂ ਕਿਸੇ ਤੇ ਜੀ?
ਹਾਂਜੀ, ਇੱਕ ਤਾਂ ਉਹ ਸਾਹਮਣੇ ਕੰਧ 'ਚ ਵੀ ਲੱਗਾ। ਨਹੀਂ, ਬਚਾਅ ਹੋ ਗਿਆ ਕਹਿੰਦੇ।
ਕੁ- ਕੁੱਲ ਅਹ ਕੁੱਲ ਕਿੰਨੇ ਜਾਣੇ ਸੀ ਉਹ?
ਦਸ ਤੋਂ ਬਾਰਾਂ ਦੱਸਦੇ ਪਏ।
ਇਹ ਠੀਕ ਹੈ ਜੀ, ਤੇ ਹੋਰ ਵੀ ਖੰਡੇ ਖੁੰਡੇ ਸੀਗੇ ਦੱਸਿਆ ਜਾ ਰਿਹਾ?
ਕਹਿੰਦੇ ਸਾਰਿਆਂ ਕੋਲ ਹਥਿਆਰ ਸੀਗੇ। ਅਤੇ ਇੱਕ ਹਾਂਜੀ, ਉਹ ਉੱਥੇ ਮੁੰਡਾ ਖੜਾ ਜੀ, ਕਿਉਂਕਿ ਉਹ ਉਹਨਾਂ ਦੀ ਐਕਟਿਵਾ ਇੱਕ ਰਹਿ ਗਈ ਇੱਥੇ, ਜਦੋਂ ਇਹ ਆਲੇ ਦੁਆਲੇ ਵਾਲੇ ਬੰਦੇ ਪੈ ਗਏ ਨਾ ਉਹਨਾਂ ਨੂੰ, ਤੇ ਉਹਨਾਂ ਦੀ ਐਕਟਿਵਾ ਇੱਥੇ ਰਹਿ ਗਈ ਇੱਕ।
ਅੱਛਾ ਜੀ, ਜਿਹੜਾ ਮੁੰਡੇ ਤੇ ਚਲਾਈਆਂ, ਮੁੰਡਾ ਇੱਥੇ ਹੀ ਆ ਜੀ ਉਹ? ਤੇ ਜੀ, ਤੇ ਬਚਾ ਰਿਹਾ ਜੀ ਉੱਦਾਂ?
ਉੱਦਾਂ ਕਹਿੰਦੇ ਬਚਾਅ ਹੋ ਗਿਆ ਜੀ।
ਠੀਕ ਹੈ ਜੀ।
ਆਪਾਂ ਕਿਹਾ ਠੀਕ ਆ। ਤਾਂ ਇੱਦਾਂ ਹੀ ਗੱਲ ਗੱਲ ਕਰਦੇ ਵਿੱਚ ਸੀਗੇ ਦਸ ਬਾਰਾਂ ਜਣੇ ਸਰ, ਉਹਨਾਂ ਨੇ ਨਾਲ ਹੀ ਗੱਲ ਗੱਲ ਕਰਦੇ ਜੇ ਮਾੜਾ ਮੋਟਾ ਕੁਛ ਵੀ ਨਹੀਂ ਹੋਇਆ ਤਾਂ ਬੋਲ ਚਾਲ ਹੋਈ, ਨਾਲ ਹੀ ਉੱਪਰ ਇਹ ਚਲ ਗਏ, ਕਹਿੰਦੇ ਦੱਸਦੇ ਆ ਤੁਹਾਨੂੰ, ਨਾਲ ਹੀ ਗੋਲੀਆਂ ਚਲਾ ਕੇ ਨਾਲ ਹੀ ਨੱਠ ਗਏ।
ਕੀ ਇਹਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ।
ਕਿੰਨੇ ਫਾਇਰ ਕੀਤੇ ਜੀ?
ਹਾਂਜੀ, ਤਿੰਨ ਤੋਂ ਚਾਰ ਫਾਇਰ ਹੋਏ ਹੋ ਆ।
ਕਿੰਨੇ ਫਾਇਰ ਹੋਏ?
ਦੋ ਖੋਲ ਮਿਲੇ ਹੈਗੇ ਆ।
ਹਾਂਜੀ।
ਆ ਦੀਵਾਰ ਦੇ ਵਿੱਚ ਵੀ ਇੱਕ ਲੱਗਾ ਹੋਇਆ।
ਤੇ ਕੋਈ ਪੁਰਾਣੀ ਰੰਜਿਸ਼ ਦੱਸੀ ਦੱਸੀ ਜਾ ਰਹੀ ਹੈ?
ਨਹੀਂ ਨਹੀਂ, ਪੁਰਾਣੀ ਰੰਜਿਸ਼।
ਲੈਣ
ਪੈਸਿਆਂ ਦਾ ਹੀ ਮਾਮਲਾ ਸੀਗਾ ਕੋਈ?
ਪੈਸਾ, ਹਾਂਜੀ, ਪੈਸਿਆਂ ਦਾ ਅੰਦਰ ਕਹਿੰਦੇ ਸਾਡੇ ਤੋਂ ਇੱਦਾਂ ਲੈ ਲਓਗੇ ਤੁਸੀਂ ਪੈਸੇ।
ਦੇਣ ਦਾ ਮਾਮਲਾ ਹੀ ਆ।
ਹਾਂਜੀ, ਇੱਦਾਂ ਧਮਕੀ ਦਿੰਦੇ ਆ।
ਪੈਸੇ ਤੁਸੀਂ ਦਿੱਤੇ ਸੀ ਉਹਨਾਂ ਨੂੰ?
ਹਾਂਜੀ, ਪੰਦਰਾਂ ਹਜ਼ਾਰ ਰੁਪਈਆ ਜੀ।
ਕਿੰਨੇ ਪੈਸੇ ਦਿੱਤੇ ਸੀਗੇ? ਕਿੰਨਾ ਚਿਰ ਹੋ ਗਿਆ ਦਿੱਤਿਆਂ ਨੂੰ?
ਹੋ ਗਏ ਜੀ, ਦੋ ਮਹੀਨੇ ਹੋ ਗਏ।
ਤੇ ਜਦੋਂ ਮੰਗੇ ਉਦੋਂ ਕੀ ਕਹਿੰਦੇ ਫੇ?
ਇਹ ਕਿੱਥੇ ਦੇ ਬੰਦੇ ਆ?
ਮੰਗੇ, ਕਹਿੰਦੇ ਦੇ ਦਾਂਗੇ, ਦੋ ਚਾਰ ਦਿਨ ਇੱਦਾਂ ਲਾਰੇ ਲਾਉਂਦੇ ਰਹੇ। ਫੇਰ ਇੱਦਾਂ ਹੀ ਫੇਰ ਇੱਕ ਵਾਰੀ ਅੱਜ ਕੀਤਾ, ਕਹਿੰਦੇ ਆ ਕੇ ਚਲੋ ਗੱਲ ਕਰ ਲੈਂਦੇ ਆ ਤੁਹਾਡੇ ਨਾਲ, ਤੁਸੀਂ ਸਾਡੇ ਤੋਂ ਪੈਸੇ ਕਿੱਦਾਂ ਲੈ ਲਓਗੇ?
ਬੰਦੇ ਕਿੱਥੇ ਦੇ ਸੀਗੇ?
ਡਬਿੱਡੇ ਹਰਿਆਣੇ ਦਾ ਜੀ, ਹੈਪਾ।
ਹੈਪਾ। ਹੋਰ ਕੋ- ਹੋਰ ਕੋਈ ਨਾ?
ਹਾਂਜੀ, ਡਬਿੱਡੇ। ਹੋਰ ਨਾਂ ਨਹੀਂ ਪਤਾ।
ਪੁਲਿਸ ਨੂੰ ਇਤਲਾਹ ਦੇ ਦਿੱਤੀ ਆ।
ਹਾਂਜੀ ਹਾਂਜੀ, ਸਾਰਿਆਂ ਤੇ ਚਲਾਈਆਂ ਭਾਈ, ਇੱਥੇ ਤਾਂ ਗੱਲ ਕਰਦੇ ਸੀ ਆਪਾਂ, ਚਲਾਈਆਂ ਤਾਂ ਮੇਤੇ ਸੀ ਉੱਦਾਂ।
ਕਿੰਨੇ ਜਾਣੇ ਸੀਗੇ ਬਾਈ ਤੁਹਾਡੇ ਤੇ ਚਲਾਈਆਂ ਗੋਲੀਆਂ ਇਹਨਾਂ ਨੇ? ਕਿ ਕੋਈ ਪਹਿਲਾਂ ਲੜਾਈ ਝਗੜਾ ਰੰਜਿਸ਼ ਹੈ?
ਹਾਂਜੀ, ਆਪਾਂ ਇੱਥੇ ਟਾਂਡਾ ਚੌਂਕ ਹੋਰੇ, ਨੀਲਕੰਠ ਮਹੱਲਾ।
ਅੱਛਾ ਜੀ, ਕਿੱਥੋਂ ਦੇ ਰਹਿਣ ਵਾਲੇ ਆਪਾਂ? ਕੀ ਕੀ ਨਾਮ ਤੁਹਾਡਾ ਭਾਜੀ?
ਅਜੇ
ਅਜੇ ਤਾਂ ਕੋਈ ਪਰ ਰੰਜਿਸ਼ ਰੰਜਿਸ਼ ਉਹਨਾਂ ਦੇ ਨਾਲ ਕਿ ਲੱਗਿਆ ਪਤਾ ਕਿਹੜੇ ਮੁੰਡੇ ਆ ਜੀ?
ਨਹੀਂ। ਹਾਂਜੀ, ਲੱਗ ਗਿਆ ਪਤਾ, ਹੈਪਾ, ਹੈਪਾ ਡਬਿੱਡੇ ਹਰਿਆਣੇ ਦਾ।
ਕੌਣ ਹੈ ਜੀ? ਕਹਿਣ ਜੀ? ਠੀਕ ਹੈ ਜੀ, ਕਿੰਨੇ ਜਾਣੇ ਸੀਗੇ ਉਹਦੇ ਨਾਲ?
ਉਹ ਸੀਗੇ ਦਸ ਬਾਰਾਂ ਜਣੇ।
ਤੇ ਲੱਗੀ ਤਾਂ ਨਹੀਂ, ਬਚਾ ਰਿਹਾ ਜੀ?
ਬਚਾ ਰਿਹਾ ਜੀ।
ਕਿ ਹੋਰ ਵੀ ਦੱਸਿਆ ਯਾਰ ਖੰਡੇ ਖੁੰਡੇ ਸੀਗੇ ਉਹਨਾਂ ਦੇ ਕੋਲ?
ਹਾਂਜੀ ਹਾਂਜੀ, ਉਹ ਤਾਂ ਸੀਗੇ ਜੀ, ਉਹ ਨਹੀਂ ਕੱਢੇ ਜ਼ਿਆਦਾ ਉਹਨਾਂ ਨੇ।
ਕੋਈ ਪਹਿਲਾਂ ਲੜਾਈ ਝਗੜਾ ਤੁਹਾਡਾ ਉਹਨਾਂ ਦੇ ਨਾਲ?
ਨਹੀਂ ਜੀ, ਪੈਸਿਆਂ ਦਾ ਹੀ ਸੀ ਜੀ।
ਆਏ ਸਾਰੇ ਸਕੂਟਰਾਂ ਤੇ ਹੀ ਆ।
ਹਾਂਜੀ, ਸਕੂਟਰਾਂ ਮੋਟਰਸਾਈਕਲਾਂ ਤੇ, ਸਕੂਟਰੀ ਇੱਕ ਉਹ ਦੇਖੋ ਖੜੀ ਉਹਨਾਂ ਦੀ ਸਰ।
ਓਕੇ ਜੀ।
ਦੇਖਿਓ ਗੁਰਸਾਹਿਬ ਭਾਜੀ।
ਸਰ, ਮੌਕੇ ਤੇ ਪਹੁੰਚੇ ਹੋ, ਕਿਹੜਾ ਮਹੱਲਾ ਤੇ ਕੀ ਇੱਥੇ ਗੱਲਬਾਤ ਹੋਈ ਹੈ ਜੀ?
ਇਹ ਟਾਂਡਾ ਚੌਂਕ ਦੇ ਨੇੜੇ ਨੋਨਾ ਕਾਰ ਵਾਸ਼ ਆ, ਉੱਥੇ ਇਨਸੀਡੈਂਟ ਹੋਇਆ। ਕੁਝ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਮੌਕੇ ਤੇ ਆਏ ਹਾਂ ਤੇ ਇੱਥੇ ਦੋ ਰਾਉਂਡ ਫਾਇਰ ਹੋਏ ਆ।
ਜੀ ਜੀ
ਵੱਜੇ ਤਾਂ ਨਹੀਂ, ਕਿਸੇ ਨੂੰ ਹਿੱਟ ਨਹੀਂ ਕੀਤੇ, ਬਟ ਖੋਲ ਸਾਨੂੰ ਮਿਲੇ ਆ।
ਜੀ ਖੋਲ ਪੁਲਿਸ ਦੇ ਹੱਥ ਲੱਗ ਗਏ ਜੀ?
ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਆ। ਹਾਂਜੀ, ਖੋਲ ਲੈ ਲਏ ਨੇ ਦੋ।
ਤੇ ਕੀ ਮੁੱਢਲੀ ਜਾਣਕਾਰੀ ਚ, ਕੀ ਜਾਂਚ ਚ ਪਤਾ ਲੱਗਿਆ ਜੀ ਕਿਉਂ ਇਹ ਵਾਰਦਾਤ?
ਮੁੱਢਲੀ ਜਾਂਚ 'ਚ ਇਹਨਾਂ ਦੇ ਰੰਜਿਸ਼, ਆਪਸੀ ਰੰਜਿਸ਼ ਸੀ ਦੋਨਾਂ ਪਾਰਟੀਆਂ ਦੀ।
ਠੀਕ ਹੈ ਜੀ, ਪੈਸੇ ਤੇ ਲੈਣ ਦੇਣ ਲੱਗੇ।
ਪੈਸੇ ਦਾ ਲੈਣ ਦੇਣ ਸੀਗਾ ਕੋਈ ਇਹਨਾਂ ਦੇ ਕਹਿਣ ਮੁਤਾਬਕ, ਬਟ ਇਹਨਾਂ ਦੇ ਪਹਿਲਾਂ ਫਰੈਂਡ ਸਰਕਲ ਸੀਗਾ, ਇੱਕ ਦੂਜੇ ਨਾਲ ਫਰੈਂਡ ਸੀਗੇ ਦੋਨੇ ਹੀ।
ਠੀਕ ਹੈ ਜੀ। ਜੀ।
ਉਹ ਤੋਂ ਬਾਅਦ ਹੁਣ ਇਹਨਾਂ ਦੀ ਕੋਈ ਅਣਬਣ ਸੀਗੀ ਤੇ ਉਹ ਤੋਂ ਬਾਅਦ ਇਹ ਗੋਲੀ ਚੱਲ ਗਈ।
ਠੀਕ ਹੈ ਜੀ। ਤੇ ਇਹ ਕੋਈ ਮੌਕੇ ਤੇ ਜਿਹੜੇ ਹਮਲਾਵਰ ਸੀ ਉਹਨਾਂ ਦਾ ਸ- ਅਹ ਵਾਹਨ ਵੀ ਰਿਹਾ ਜੀ ਕੋਈ ਇੱਥੇ?
ਮੌਕੇ ਤੇ ਇੱਕ ਐਕਟਿਵਾ ਆਇਆ, ਉਹ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀ ਆ।
ਜੀ।
ਇਹਦਾ ਨੰਬਰ ਪਲੇਟ ਤਾਂ ਹੈ ਨਹੀਂ ਕੋਈ, ਅਸੀਂ ਵੈਰੀਫਾਈ ਕਰ ਰਹੇ ਹਾਂ ਇਹਦਾ ਇੰਜਨ ਨੰਬਰ, ਚੈਸੀ ਨੰਬਰ ਲੈ ਕੇ ਕਿਹਦੀ ਹੈ ਤੇ ਕੀ ਚੱਲ ਰਿਹਾ।
ਠੀਕ ਹੈ ਜੀ। ਪਰਚਾ ਦੇ- ਕੀਤਾ ਜਾ ਰਿਹਾ ਦਰਜ?
ਇਹ ਤੇ ਹਾਂਜੀ, ਜਲਦ ਪਰਚਾ ਦਰਜ ਹੋਣਾ ਹੀ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.